ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਜਿਹੜੇ ਮੱਧ ਪ੍ਰਦੇਸ਼ ਦੇ ਮੰਤਰੀ ਸ਼੍ਰੀ ਸ਼ਾਹ ਜੀ, ਵਿਜੇ ਸ਼ਾਹ ਜੀ, ਜਿਨ੍ਹਾਂ ਨੇ ਭਾਰਤੀ ਫੌਜ ਦੀ ਅਧਿਕਾਰੀ ਕਰਨਲ ਸੋਫੀਆ ਕੁਰੈਸ਼ੀ ਨੂੰ ਅੱਤਵਾਦੀਆਂ ਦੀ ਭੈਣ ਕਿਹਾ ਸੀ, ਤੇ ਉਹਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਦੁਬਾਰਾ ਉਸ ਦੀ ਅਰਜ਼ੀ ਤੇ ਸੁਣਵਾਈ ਹੋਈ, ਕਿਉਂਕਿ ਉਹਨੇ ਕਿਹਾ ਸੀਗਾ ਕਿ ਮੇਰੀ ਐਫ ਆਈ ਆਰ ਦੇ ਉੱਤੇ ਸਟੇਅ ਲਾ ਦਿੱਤੀ ਜਾਵੇ। ਪਹਿਲੇ ਦਿਨ ਜਿਹੜੇ ਜੱਜ ਸਾਹਿਬ ਸੀਗੇ, ਚੀਫ ਜਸਟਿਸ ਬੀ ਆਰ ਗਵਈ ਸਾਹਿਬ, ਉਹਨਾਂ ਨੇ ਬਿਲਕੁਲ ਉਹਨੂੰ ਕੁਛ ਨਹੀਂ ਸੀ ਕਰਿਆ। ਕੱਲ੍ਹ ਬੈਂਚ ਹੋਰ ਸੀ, ਉਸ ਨੇ ਟਿੱਪਣੀਆਂ ਤਾਂ ਬਹੁਤ ਸਖਤ ਕੀਤੀਆਂ, ਜਿਵੇਂ ਕਿ ਇਹ ਕਿਹਾ ਵੀ ਇਸ ਮੰਤਰੀ ਦੇ ਇਸ ਕਾਰੇ ਨਾਲ ਸਾਰਾ ਦੇਸ਼ ਬਹੁਤ ਸ਼ਰਮਸਾਰ ਹੈ, ਇਹ ਵੀ ਕਿਹਾ। ਤੇ ਦੂਜਾ, ਜਦੋਂ ਉਹਦੇ ਵਕੀਲ ਨੇ ਕਿਹਾ ਜੀ ਵੀ ਉਹਨੇ ਮਾਫੀ ਮੰਗ ਲਈ ਦੋ ਤਿੰਨ ਵਾਰੀ, ਤੇ ਸੁਪਰੀਮ ਕੋਰਟ ਨੇ ਜ਼ੁਬਾਨੀ ਇਹ ਵੀ ਕਿਹਾ ਕਿ ਇਹ ਮਾਫੀ ਜਿਹੜੀ ਹੈ ਇਸ ਨੂੰ ਰੱਦ ਕੀਤਾ ਜਾਂਦਾ ਹੈ। ਅਗਲੀਆਂ ਦੋ ਗੱਲਾਂ ਜਿਹੜੀਆਂ ਨੇ ਨਾ, ਉਹਨਾਂ 'ਚ ਕੁਛ ਸ਼ੰਕੇ ਪੈਦਾ ਹੁੰਦੇ ਹੈ। ਇੱਕ ਤਾਂ ਇਹ ਹੁਕਮ ਕੀਤਾ ਵੀ ਜਿੰਨਾ ਚਿਰ ਇੱਥੇ ਕੇਸ ਚੱਲਦਾ ਹੈਗਾ ਓਨਾ ਚਿਰ ਉਹਦੀ ਗ੍ਰਿਫਤਾਰੀ ਤੇ ਰੋਕ ਲੱਗੀ ਰਹੂਗੀ, ਤੇ ਅਗਲੀ ਤਰੀਕ ਅਠਾਈ ਮਈ ਨੂੰ ਪੈ ਗਈ। ਇੱਕ ਤਾਂ ਉਹਦੀ ਗ੍ਰਿਫਤਾਰੀ ਤੇ ਰੋਕ ਲੱਗ ਗਈ ਐਡੇ ਵੱਡੇ ਗੁਨਾਹ ਲਈ, ਤੇ ਦੂਜੇ ਪਾਸੇ ਜਿਹੜਾ ਹੈ ਕਿ ਵੀ ਉਹ ਜਿਹੜੀ ਐਸ I T ਬਣਾ ਬਣਾਊਗੀ ਸਰਕਾਰ ਮੱਧ ਪ੍ਰਦੇਸ਼ ਦੀ, ਜਿਹਦੇ 'ਚ ਤਿੰਨ ਸੀਨੀਅਰ ਅਫਸਰ ਹੋਣਗੇ, ਇੱਕ ਉਹਨਾਂ 'ਚੋਂ ਆਈ ਜੀ ਰੈਂਕ ਦਾ ਹੋਊਗਾ, ਦੋ ਜਿਹੜੇ ਦੂਜੇ ਆ ਉਹ ਐਸ ਪੀ ਰੈਂਕ ਤੋਂ ਵੱਡੇ ਰੈਂਕ ਦੇ ਹੋਣਗੇ, ਉਹਨਾਂ 'ਚ ਇੱਕ ਔਰਤ ਹੋਊਗੀ। ਇਹ ਜਿਹੜੇ ਦੋ ਫੈਸਲੇ ਹੈ, ਇਹਨਾਂ ਤੇ ਜਿਹੜੇ ਅੱਡ ਅੱਡ ਵਿਸ਼ਲੇਸ਼ਕ ਨੇ ਉਹ ਥੋੜ੍ਹਾ ਸ਼ੰਕੇ ਜ਼ਾਹਰ ਕਰਦੇ ਹੈ। ਪਹਿਲਾਂ ਤਾਂ ਸ਼ੰਕਾ ਇਹ ਕਿ ਜਿਹੜੀ ਮਾਨਯੋਗ ਹਾਈ ਕੋਰਟ ਹੈ ਮੱਧ ਪ੍ਰਦੇਸ਼ ਦੀ ਜਬਲਪੁਰ ਵਾਲੀ, ਉਸ ਨੇ ਸਖਤ ਸਟੈਂਡ ਲਿਆ ਸੀ ਤੇ ਉਹਨੇ ਇੱਕ ਐਸ I T ਬਣਾਤੀ ਸੀ ਵੀ ਉਹ ਜਿਹੜੀ ਐਫ ਆਈ ਆਰ ਕੀਤੀ ਹੈ ਉਹ ਵੇਗ ਐਫ ਆਈ ਆਰ ਹੈ, ਉਹਦੇ 'ਚ ਕੁਛ ਵੀ ਨਹੀਂ ਗਾ ਲਿਖਿਆ ਹੋਇਆ। ਇਸ ਕਰਕੇ ਉਹ ਉਹਨੇ ਇੱਕ ਇਨਵੈਸਟੀਗੇਸ਼ਨ ਵੀ ਕਰਨੀ ਸੀ ਤੇ ਉਹ ਇਨਵੈਸਟੀਗੇਸ਼ਨ ਕੋਰਟ ਦੀ ਦੀ ਦੇਖ ਰੇਖ 'ਚ ਹੋਣੀ ਸੀ। ਹੁਣ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ, ਇਹ ਇਹਨੇ ਕਿਹਾ ਵੀ ਅਸੀਂ ਇਹਦੀ ਕੋਈ ਦੇਖ ਰੇਖ ਨਹੀਂ ਕਰਨੀ, ਉਹ ਪੁਲਿਸ ਵਾਲੇ ਆਪਣੇ ਤੌਰ ਤੇ ਕਰ ਲੈਣ। ਇਹਦਾ ਮਤਲਬ ਹੈ ਇੱਕ ਵੱਡੀ ਰਿਆਇਤ ਅਸਿੱਧੇ ਤਰੀਕੇ ਨਾਲ, ਕਮੈਂਟ ਬੜੇ ਸਖਤ ਦੇ ਕੇ ਅਸਿੱਧੇ ਤਰੀਕੇ ਨਾਲ ਉਸ ਮੰਤਰੀ ਨੂੰ ਥੋੜ੍ਹੀ ਰਿਆਇਤ ਦੇ ਦਿੱਤੀ ਗਈ ਹੈ। ਕੁਛ ਲੋਕ ਇਹਨੂੰ ਇਸ ਤਰ੍ਹਾਂ ਨਾਲ ਸੋਚ ਰਹੇ ਹੈ। ਦੂਜੀ ਗੱਲ ਦਾ ਵੀ ਇੱਕ ਹੋਰ ਪੱਖ ਹੈ, ਜਦੋਂ ਇਹ ਕਿਹਾ ਕਿ ਵੀ ਤਿੰਨ ਜਿਹੜੇ ਸੀਨੀਅਰ ਆਈ ਪੀ ਐਸ ਅਫਸਰ ਨੇ ਉਹਨਾਂ ਦੇ ਉਹਨਾਂ ਦੀ ਇੱਕ ਐਸ I T ਬਣਾਈ ਜਾਵੇ, ਉਹਦੇ 'ਚ ਇੱਕ ਔਰਤ ਹੋਵੇ। ਜੇ ਤਾਂ ਲਿਖਿਆ ਹੁੰਦਾ ਘੱਟੋ ਘੱਟ ਇੱਕ ਔਰਤ ਹੋਵੇ, ਫਿਰ ਤਾਂ ਚਲੋ ਉਹਦੇ 'ਚ ਇਹਦਾ ਮਤਲਬ ਹੈ ਇੱਕ ਵੀ ਹੋ ਸਕਦੀ ਹੈ, ਦੋ ਵੀ ਹੋ ਸਕਦੀ ਹੈ, ਤਿੰਨ ਵੀ ਹੋ ਸਕਦੇ ਹੈ। ਪਰ ਹੁਣ ਇੱਕ ਔਰਤ ਹੋਵੇ, ਦੋ ਬੰਦੇ ਹੋਣ, ਇਸ ਨੂੰ ਜਿਹੜੀ ਜੈਂਡਰ ਮਸਲਾ ਹੈਗਾ ਉਹਦੇ ਤੌਰ ਤੇ ਵੀ ਦੇਖਿਆ ਜਾ ਰਿਹਾ ਹੈ ਵੀ ਕੋਰਟ ਤੋਂ ਜੈ ਵੈਸੇ ਹੀ ਉੱਥੇ ਇਹ ਸ਼ਬਦ ਰਹਿਣਾ ਰਹਿ ਗਿਆ ਜਾਂ ਉਹਨੇ ਜਾਣਬੁੱਝ ਕੇ ਦਿੱਤਾ, ਇਹ ਹੁਣ ਕੋਰਟ ਦੱਸ ਸਕਦੀ ਹੈ। ਤੇ ਉਹ ਵਿਆਖਿਆ ਇਹਦੀ ਇਹੀ ਹੈ ਵੀ ਇੱਕ ਔਰਤ ਹੋਊਗੀ। ਜੇ ਹੁਣ ਦੇਖਦੇ ਹਾਂ ਵੀ ਦੋ ਹੁੰਦੀਆਂ ਨੇ ਕਿ ਨਹੀਂ, ਵੈਸੇ ਲਿਖਿਆ ਇੱਕ ਹੈ, ਮਿਨੀਮਮ ਇੱਕ ਨਹੀਂ, ਘੱਟੋ ਘੱਟ ਇੱਕ ਨਹੀਂ ਲਿਖਿਆ, ਇੱਕ ਲਿਖਿਆ ਹੈਗਾ। ਦੂਸਰਾ ਵੀ ਜਿਹੜੇ ਉੱਥੋਂ ਦੇ ਪ੍ਰਮੋਟ ਹੋਏ ਹੋਏ ਆਈ ਪੀ ਐਸ ਅਫਸਰ ਨੇ ਉਹ ਨਾ ਪਾਏ ਜਾਣ, ਦੂਜੇ ਹੀ ਪਾਏ ਜਾਣ ਜਿਹੜੇ ਸਿੱਧੇ ਆਏ ਹੋਏ ਹੈ। ਸੋ ਹੁਣ ਤੱਕ ਸੁਪਰੀਮ ਕੋਰਟ ਬਹੁਤ ਵਾਰੀ ਫੈਸਲੇ ਦੇ ਚੁੱਕੀ ਹੈ ਵੀ ਸਿੱਧੇ ਆਏ ਹੋਏ ਅਫਸਰ ਤੇ ਜਿਹੜੇ ਪ੍ਰਮੋਟ ਹੋ ਕੇ ਆਏ ਹੋਏ ਅਫਸਰ ਹੈ, ਇਹਨਾਂ 'ਚ ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ ਨਹੀਂ ਕੀਤਾ ਜਾ ਸਕਦਾ। ਪਰ ਇੱਥੇ ਸੁਪਰੀਮ ਕੋਰਟ ਨੇ ਇਹ ਖੁਦ ਵਖਰੇਵਾਂ ਕਰ ਦਿੱਤਾ। ਸੋ ਇਸ ਪੱਖ ਤੋਂ ਅੱਡ ਅੱਡ ਵਿਆਖਿਆਵਾਂ ਨੇ, ਦੇਖਦੇ ਹਾਂ ਕੀ ਹੁੰਦਾ ਹੈ। ਪਰ ਦੂਜੇ ਬੰਨੇ ਕੀ ਹੈ? ਦੂਜੇ ਬੰਨੇ ਜਿਹੜੇ ਅਸ਼ੋਕਾ ਯੂਨੀਵਰਸਿਟੀ ਦੇ ਪ੍ਰੋਫੈਸਰ ਜਿਹੜੇ ਅਲੀ ਮਹਿਮੂਦਾਬਾਦ ਨੇ, ਉਹਨਾਂ ਦਾ ਉਹਨਾਂ ਦੀ ਗ੍ਰਿਫਤਾਰੀ ਹੋ ਗਈ। ਉਹਨਾਂ ਨੇ ਉਹ ਗੱਲਾਂ ਕਹੀਆਂ ਵੀ ਨਹੀਂ ਹੋਈਆਂ ਜਿਹੜੀਆਂ ਉਹਨਾਂ ਬਾਰੇ ਕਹੀਆਂ ਜਾ ਰਹੀਆਂ ਨੇ, ਤੇ ਜਿਹੜੀ ਪ੍ਰੈਸ ਹੈ ਉਹ ਆਪਣੇ ਕੋਲੋਂ ਹੀ ਗੱਲਾਂ ਲਾ ਲਾ ਕੇ ਗੱਲਾਂ ਕਹਿ ਰਹੀ ਹੈ। ਉਹਦੀ ਐਕਚੁਅਲੀ ਉਹਨੇ ਜੋ ਸਹੀ ਕਿਹਾ ਉਹ ਉਸੇ ਤਰ੍ਹਾਂ ਇਨ ਬਿਨ ਸ਼ਬਦ ਬਾ ਸ਼ਬਦ ਲੋਕਾਂ ਦੇ ਵਿੱਚ ਰੱਖ ਰੱਖ ਨਹੀਂ ਰਹੀ ਪ੍ਰੈਸ, ਹਨੇਰਾ ਰੱਖ ਰਹੀ ਹੈ। ਸੋ ਉਹਨੇ ਕੋਈ ਉਹਨੇ ਤਾਂ ਸਗੋਂ ਭਾਰਤ ਦੀਆਂ ਜਿਹੜੀਆਂ ਸੁਰੱਖਿਆ ਸੈਨਾਵਾਂ ਨੇ ਉਹਨਾਂ ਦੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਹੈ, ਤੇ ਉਹਦੇ 'ਚ ਕਰਨਲ ਸੋਫੀਆ ਕੁਰੈਸ਼ੀ ਤੇ ਹੋਰ ਇਹਨਾਂ ਦੀ ਵੀ ਪ੍ਰਸ਼ੰਸਾ ਕੀਤੀ ਹੈ। ਉਹਨੇ ਤਾਂ ਇਹ ਕਿਹਾ ਵੀ ਕੱਲੀਆਂ ਦੋ ਇਸ ਅਫਸਰਾਂ ਨੂੰ ਦਿਖਾਉਣ ਨਾਲ ਸਾਡਾ ਨਹੀਂ ਬਣਨਾ, ਸਾਡੇ ਸਾਡਾ ਜਿਹੜਾ ਰੋਜ਼ ਦਾ ਵਰਤਾਰਾ ਹੈਗਾ ਉਹਦੇ 'ਚ ਵੀ ਸਾਨੂੰ ਇਹ ਜਿਹੜੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਇੱਕ ਦਿਸਣੇ ਚਾਹੀਦੇ ਆ। ਉਦੋਂ ਅਸੀਂ ਡਿਸਕ੍ਰਿਮੀਨੇਸ਼ਨ ਜਦੋਂ ਕਰਦੇ ਆ ਤਾਂ ਇਹ ਬਹੁਤ ਮਾੜੀ ਹੁੰਦੀ ਹੈ। ਸੋ ਇਹ ਇਹਦੇ ਤੇ ਮਿਰਚਾਂ ਉਹਨਾਂ ਨੂੰ ਲੱਗੀਆਂ ਹੋਈਆਂ ਨੇ। ਇੱਕ ਐਫ ਆਈ ਆਰ ਉੱਥੋਂ ਦੀ ਹਰਿਆਣੇ ਦੀ ਜਿਹੜੀ ਵਿਮਨ ਕਮਿਸ਼ਨ ਹੈ ਉਹਨੇ ਕਰਤੀ, ਇੱਕ ਬੀਜੇਪੀ ਦੇ ਆਗੂ ਨੇ ਕਰ ਦਿੱਤੀ, ਦੋ ਐਫ ਆਈ ਆਰ ਹੋ ਗਈਆਂ ਉਹਦੇ ਤੇ। ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਪਿਲ ਸਿੱਬਲ ਨੇ ਉਸ ਮਸਲੇ ਨੂੰ ਲਿਆ ਸੀ ਵੀ ਇਹਨਾਂ ਨੂੰ ਜੀ ਆਪਾਂ ਇਹਨਾਂ ਦੀ ਐਫ ਆਈ ਆਰ ਕੈਂਸਲ ਕਰੀਏ। ਸੁਪਰੀਮ ਕੋਰਟ ਇਹ ਮੰਨ ਗਈ ਵੀ ਇਹ ਫੈਸਲਾ ਸੁਣਾਂਗੇ, ਪਰ ਉਹਦੇ 'ਚ ਹਾਲੇ ਤਰੀਕ ਨਹੀਂ ਦਿੱਤੀ ਵੀ ਉਹ ਅੱਜ ਸੁਣਨਗੇ, ਕੱਲ੍ਹ ਨੂੰ ਸੁਣਨਗੇ, ਪਰਸੋਂ ਨੂੰ ਸੁਣਨਗੇ, ਜਾਣੀ ਉਹ ਸੁਣਿਆ ਜਾਊਗਾ। ਹੁਣ ਜਿਹੜੀ ਵੱਡੀ ਗੱਲ ਹੈ ਕਿ ਵੀ ਜਿਹੜਾ ਮੰਤਰੀ ਐਡਾ ਵੱਡੇ ਬਿਆਨ ਦਿੰਦਾ, ਉਹ ਚੁੱਪ ਕਰਕੇ ਬਾਹਰ ਤੁਰਿਆ ਫਿਰਦਾ ਹੈ, ਉਹਦੇ ਤੇ ਉਹਦੀ ਪਾਰਟੀ ਕੋਈ ਐਕਸ਼ਨ ਨਹੀਂ ਲੈਂਦੀ, ਉਹਦਾ ਮੁੱਖ ਮੰਤਰੀ ਉਹਦੇ ਤੇ ਕੋਈ ਐਕਸ਼ਨ ਨਹੀਂ ਲੈਂਦਾ, ਤੇ ਸਰਕਾਰ ਕੋਈ ਨਹੀਂ ਲੈਂਦੀ। ਕੋਰਟ ਲੈਣ ਲੱਗੀ ਸੀ, ਹੁਣ ਕੋਰਟ ਦਾ ਥੋੜ੍ਹਾ ਜਿਹਾ ਕਿਸੇ ਹੋਰ ਪਾਸੇ ਨੂੰ ਲੰਘਾਉਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਉਹਨੂੰ ਬਚਾ ਲਿਆ ਜਾਵੇ ਕਿਸੇ ਢੰਗ ਨਾਲ। ਸੋ ਦੂਜੇ ਪਾਸੇ ਅਸ਼ੋਕਾ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬ, ਉਹਦੇ ਬਾਰੇ ਸਾਰੀ ਦੁਨੀਆ ਲਿਖ ਰਹੀ ਹੈ ਤੇ ਉਹਦਾ ਉਹਦੇ ਉਹਨੂੰ ਚੱਕ ਕੇ ਅੰਦਰ ਦੇ ਦਿੱਤਾ ਗਿਆ। ਉਹਦੇ ਤੇ ਸਾਡੇ ਪੰਜਾਬ ਦੇ ਇੱਕ ਬਹੁਤ ਵੱਡੇ ਸਾਈਕੈਟਰਿਸਟ ਨੇ ਡਾਕਟਰ ਜਿਹੜੇ ਹੈਗੇ ਹੈ ਡਾਕਟਰ ਕਾਲਾ ਜੀ, ਡਾਕਟਰ ਅਨਿਰੁੱਧ ਕਾਲਾ। ਡਾਕਟਰ ਅਨਿਰੁੱਧ ਕਾਲਾ ਨੇ ਇੱਕ ਟਵੀਟ ਕੀਤਾ ਕਿ ਵੀ ਜਿਹੜੀ ਇਹ ਯੂਨੀਵਰਸਿਟੀ ਹੈ ਅਸ਼ੋਕਾ ਯੂਨੀਵਰਸਿਟੀ, ਇਹਨੂੰ ਆਪਣੇ ਨਾਂ ਤੇ ਵਿਚਾਰ ਕਰਨਾ ਚਾਹੀਦਾ ਹੈ। ਅਸ਼ੋਕ ਦੇ ਨਾਂ ਤੇ ਯੂਨੀਵਰਸਿਟੀ ਬਣੀ ਹੋਵੇ ਤੇ ਉਹ ਯੂਨੀਵਰਸਿਟੀ ਉੱਥੋਂ ਦੇ ਇੱਕ ਪ੍ਰੋਫੈਸਰ ਦੇ ਬੋਲਣ ਦੀ ਆਜ਼ਾਦੀ ਨੂੰ ਦੀ ਰੱਖਿਆ ਨਾ ਕਰ ਸਕੇ, ਇਹ ਘੱਟੋ ਘੱਟ ਇਹ ਅਸ਼ੋਕਾ ਯੂਨੀਵਰਸਿਟੀ ਤਾਂ ਹੈ ਨਹੀਂ, ਇਹਨੂੰ ਸੋਨੀਪਤ ਯੂਨੀਵਰਸਿਟੀ ਕਹਿ ਦੇਣਾ ਚਾਹੀਦਾ ਕਿਉਂਕਿ ਉਹ ਸੋਨੀਪਤ 'ਚ ਬਣੀ ਹੋਈ ਹੈ। ਸੋ ਉਹਦੇ ਉੱਤੇ ਇੱਕ ਸਾਡੇ ਆਪਣੇ ਆਪਣੇ ਐਸ ਪੀ ਸਿੰਘ ਜੀ ਨੇ, ਬਹੁਤ ਵੱਡੇ ਪੱਤਰਕਾਰ, ਉਹਨਾਂ ਨੇ ਕਿਸੋਂ ਲਿਆ ਕੇ ਮਸਲਾ ਸਾਡੇ ਸਾਹਮਣੇ ਰੱਖਿਆ ਮਸਾਲਾ ਕਿ ਵੀ ਜਿਹੜਾ ਬਹੁਤ ਵੱਡਾ ਇਤਿਹਾਸਕਾਰ ਹੈ ਸਾਡੇ ਵਾਈਜ਼ ਕੇਨਿੰਗ, ਉਸ ਨੇ ਅਸ਼ੋਕ ਬਾਰੇ ਲਿਖਿਆ ਵੀ ਅਸ਼ੋਕ ਉਹ ਸਭ ਤੋਂ ਮਹਾਨ ਵਿਅਕਤੀ ਸੀ ਜਿਹੜਾ ਦੂਜਿਆਂ ਦੇ ਦੁੱਖ ਦਰਦ ਨੂੰ ਆਪਣੇ ਤੇ ਲੈ ਲੈਂਦਾ ਸੀ। ਉਹਦੇ ਨਾਂ ਤੇ ਬਣੀ ਹੋਈ ਯੂਨੀਵਰਸਿਟੀ ਜਿਹੜਾ ਦੁੱਖ ਦਰਦ ਉਹਦੇ ਤੇ ਪਿਆ ਹੋਇਆ ਉਹ ਦੂਜਿਆਂ ਤੇ ਪਾ ਰਹੀ ਹੈ, ਜਾਣੀ ਉਹ ਪ੍ਰੋਫੈਸਰ ਤੇ ਪਾ ਕੇ ਆਪ ਸੁਰਖਰੂ ਹੋ ਗਈ ਉਹ। ਇਸ ਕਰਕੇ ਅਸ਼ੋਕਾ ਦੇ ਨਾਂ ਤੇ ਇਹ ਯੂਨੀਵਰਸਿਟੀ ਦਾ ਨਾਂ ਰੱਖਣਾ ਹੀ ਗਲਤ ਹੈ, ਇਹ ਅਸ਼ੋਕ ਦਾ ਗ੍ਰੇਟ ਦੀ ਤੋਹੀਨ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ। ਗਾਜ਼ੀਆਬਾਦ ਦੇ ਵਿੱਚ ਭਾਰਤ ਦੇ ਸਭ ਤੋਂ ਅਖੀਰਲੇ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਦਾ ਇੱਕ ਬੁੱਤ ਲੱਗਿਆ ਹੋਇਆ ਹੈ। ਸੱਜੇ ਪੱਖੀ ਜਥੇਬੰਦੀਆਂ, ਕਿਉਂਕਿ ਇਹ ਵੀ ਅੱਜ ਕੱਲ੍ਹ ਬੜੀਆਂ ਜਿਹੜੇ ਆਪਣੇ ਬਰਸਾਤ ਦੇ ਡੱਡੂਆਂ ਦੀ ਤਰ੍ਹਾਂ ਨਵੀਆਂ ਨਵੀਆਂ ਪੈਦਾ ਹੋ ਰਹੀਆਂ ਨੇ ਅੱਡ ਅੱਡ ਨਾਵਾਂ ਥੱਲੇ, ਉਹਨਾਂ ਨੇ ਉਹਦਾ ਇੱਕ ਬੁੱਤ ਦਾ ਉਹਦੇ ਕਾਲਖ ਫੇਰਤੀ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਸ ਬੁੱਤ ਤੇ ਉਹ ਕਾਲਖ ਫੇਰ ਰਹੇ ਆ ਉਹ ਬੰਦਾ ਕੌਣ ਹੈ। ਜੇ ਉਹ ਮਾੜਾ ਜਿਹਾ ਵੀ ਇਤਿਹਾਸ ਜਾਣ ਲੈਣ, ਕਿਉਂਕਿ ਇਤਿਹਾਸ ਜਾਣਨਾ ਤਾਂ ਚਾਹੁੰਦੇ ਹੀ ਨਹੀਂਗੇ ਜਿੰਨੇ ਸੱਜੇ ਪੱਖੀ ਆਰ ਐਸ ਐਸ ਦੀਆਂ ਇਹ ਜਥੇਬੰਦੀਆਂ ਨੇ, ਇਹ ਤਾਂ ਆਪ ਦਾ ਇਤਿਹਾਸ ਸਿਰਜਦੀਆਂ ਨੇ ਵੱਖਰਾ ਵੱਖਰੀ ਤਰ੍ਹਾਂ ਦਾ ਆਪਣਾ ਆਪਣੀਆਂ ਗੱਲਾਂ। ਬਹਾਦਰ ਸ਼ਾਹ ਜ਼ਫਰ ਜਿਹੜਾ ਹੈ ਉਹ ਜਿਹੜੀ ਅਠਾਰਾਂ ਸੌ ਸਤਵੰਜਾ, ਜਿਹਨੂੰ ਪਹਿਲਾਂ ਗਦਰ ਕਿਹਾ ਜਾਂਦਾ ਰਿਹਾ, ਜਿਹਨੂੰ ਮਿਊਟਨੀ ਕਿਹਾ ਜਾਂਦਾ ਰਿਹਾ, ਜਿਸ ਨੂੰ ਇਹਨਾਂ ਦੇ ਆਪ ਦੇ ਇੱਕ ਸਿਧਾਂਤਕਾਰ ਜਿਹੜੇ ਹੈਗੇ ਆ ਵਿਨਾਇਕ ਦਮੋਦਰ ਸਾਵਰਕਰ ਨੇ ਕਿਤਾਬ ਲਿਖੀ ਇੱਕ ਬਕਾਇਦਾ ਪਹਿਲਾਂ, ਜਦੋਂ ਹਾਲੇ ਉਹ ਅੰਗਰੇਜ਼ਾਂ ਦੇ ਨਾਲ ਨਹੀਂ ਸੀ ਮਿਲਿਆ, ਉਸ ਨੂੰ ਭਾਰਤ ਦੇ ਦੀ ਸੁਤੰਤਰਤਾ ਸੰਗਰਾਮ ਦੀ ਪਹਿਲੀ ਲੜਾਈ ਕਿਹਾ ਗਿਆ ਉਹਨੂੰ। ਉਹ ਜਿਹੜੀ ਪਹਿਲੀ ਲੜਾਈ ਹੋਈ ਹੈ ਉਸ ਦੇ ਸਭ ਤੋਂ ਵੱਡੇ ਮੋਹਰੀ ਆਗੂ, ਉਸ ਦੀ ਅਗਵਾਈ ਕਰਨ ਵਾਲੇ ਉਹ ਬਹਾਦਰ ਸ਼ਾਹ ਜ਼ਫਰ ਸੀਗੇ। ਸੋ ਇਹ ਮੈਂ ਨਹੀਂ ਕਹਿ ਰਿਹਾ, ਇਸ ਇਹ ਉਹਨਾਂ ਦਾ ਸਾਵਰਕਰ ਕਹਿ ਰਿਹਾ। ਤੇ ਉਸ ਨੂੰ ਉਸ ਲੜਾਈ 'ਚ ਹਿੱਸਾ ਲੈਣ ਕਰਕੇ ਤੇ ਹੋਰ ਬਹੁਤ ਸਾਰੇ ਮੁਸਲਮਾਨਾਂ ਨੂੰ ਹਿੱਸਾ ਲੈਣ ਕਰਕੇ ਕਾਲੇ ਪਾਣੀਆਂ ਦੀ ਸਜ਼ਾ ਦਿੱਤੀ ਗਈ ਉੱਥੇ। ਉਹੀ ਕਾਲੇ ਪਾਣੀ ਜਿੱਥੇ ਇਹ ਤਾਂ ਉੱਥੇ ਜਾ ਕੇ ਉੱਥੇ ਇਹਦੀ ਮੌਤ ਹੋਈ, ਬਹਾਦਰ ਸ਼ਾਹ ਜ਼ਫਰ ਦੀ ਕਾਲੇ ਪਾਣੀਆਂ ਦੀ ਸਜ਼ਾ ਦੇ ਦੌਰਾਨ ਮੌਤ ਹੋ ਗਈ ਜਾ ਕੇ ਕਹਾ। ਤੇ ਉਹ ਜਦੋਂ ਇਸ ਨੂੰ ਕਾਲੇ ਪਾਣੀ ਦੀ ਸਜ਼ਾ ਖੁਦ ਹੋਈ, ਜਿਹੜਾ ਇਹ ਕਿਤਾਬਾਂ ਲਿਖਦਾ ਸੀ, ਉਹ ਉੱਥੇ ਮਿਆਂਗਾ ਤੇ ਛੇ ਛੇ ਵਾਰੀ ਉਹਨੇ ਆਪਣੇ ਮਾਫੀਨਾਮੇ ਲਿਖਤੇ, ਅਖੀਰ ਤੇ ਆ ਕੇ ਅੰਗਰੇਜ਼ਾਂ ਦੀ ਸੇਵਾ ਤੇ ਚਲਿਆ ਗਿਆ। ਤੇ ਜੋ ਗੱਲਾਂ ਉਹਨੇ ਉਸ ਕਿਤਾਬ 'ਚ ਲਿਖੀਆਂ ਸੀ ਉਸ ਦੇ ਬਿਲਕੁਲ ਹੀ ਉਲਟ ਵਰਤਾਓ ਕਰਨਾ ਸ਼ੁਰੂ ਕਰ ਲਿਆ, ਮੁਸਲਮਾਨਾਂ ਦੇ ਵਿਰੁੱਧ ਪ੍ਰਚਾਰ ਸ਼ੁਰੂ ਕਰ ਲਿਆ। ਉਸ ਕਿਤਾਬ 'ਚ ਉਹ ਮੁਸਲਮਾਨਾਂ ਦੇ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਦਾ ਜ਼ਿਕਰ ਵੀ ਕਰਦਾ ਹੈਗਾ। ਸੋ ਆਹ ਜਿਹੜੇ ਬੰਦੇ ਆ, ਇਹਨਾਂ ਨੂੰ ਤਾਂ ਇਹ ਵੀ ਗਿਆਨ ਨਹੀਂਗਾ ਵੀ ਇਹ ਬਹਾਦਰ ਸ਼ਾਹ ਜ਼ਫਰ ਹੈ ਕੌਣ, ਤੁਸੀਂ ਕਿਹਦੀ ਤੋਹੀਨ ਕਰ ਰਹੇ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਕੱਲ੍ਹ ਵਿਦੇਸ਼ੀ ਮਾਮਲਿਆਂ ਬਾਰੇ ਜਿਹੜੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਹੈ ਉਹਦੇ ਉਹਦੀ ਮੀਟਿੰਗ ਹੋਈ। ਉਹਦਾ ਚੇਅਰਮੈਨ ਸ਼ਸ਼ੀ ਥਰੂਰ ਜੀ ਹੈ, ਅੱਡ ਅੱਡ ਪਾਰਟੀਆਂ ਦੇ ਮੈਂਬਰ ਨੇ ਉਹਦੇ ਵਿੱਚ ਸ਼ਾਮਲ। ਉੱਥੇ ਕਾਂਗਰਸ ਦੇ ਦੀਪਿੰਦਰ ਹੁੱਡਾ ਜੀ ਨੇ ਸਵਾਲ ਪੁੱਛ ਲਿਆ ਜਿਹੜੇ ਅਧਿਕਾਰੀ ਸੀਗੇ ਬੈਠੇ ਵੀ ਕੀ ਕੋਈ ਭਾਰਤ ਦਾ ਜੈਟ ਡਿੱਗਿਆ ਇਹਨਾਂ ਸਮਿਆਂ 'ਚ ਜਦੋਂ ਆਪਣੀ ਪਾਕਿਸਤਾਨ ਨਾਲ ਝੜਪਾਂ ਹੋਈਆਂ ਨੇ। ਉਹਦੇ ਜਵਾਬ 'ਚ ਮਿਨਿਸਟਰੀ, ਇਹ ਜਿਹੜੇ ਆਫੀਸ਼ੀਅਲ ਨੇ ਵਿਦੇਸ਼ ਵਿਭਾਗ ਦੇ, ਇਹਨਾਂ ਨੇ ਜਵਾਬ ਦਿੱਤਾ ਵੀ ਇਹਦਾ ਜਵਾਬ ਦੇਣਾ ਉਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਹੈ। ਇਹ ਗੱਲ ਮੁੱਕ ਗਈ। ਅਗਲਾ ਸਵਾਲ ਤ੍ਰਿਣਮੂਲ ਕਾਂਗਰਸ ਦੇ ਅਭਿਸ਼ੇਕ ਬੈਨਰਜੀ ਨੇ ਪੁੱਛ ਲਿਆ ਵੀ ਜਿਹੜੇ ਛੇ ਅੱਤਵਾਦੀ ਸਾਡੇ ਬੰਦਿਆਂ ਨੂੰ ਆ ਕੇ ਪਹਿਲਗਾਮ ਦੇ ਵਿੱਚ ਮਾਰ ਕੇ ਗਏ ਹੈ, ਉਹਨਾਂ ਦੀ ਸ਼ਨਾਖਤ ਹੋ ਗਈ ਵੀ ਉਹ ਕੌਣ-ਕੌਣ ਨੇ? ਉਹਦੇ ਬਾਰੇ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਅਧਿਕਾਰੀਆਂ ਨੇ। ਤੀਜਾ ਸਵਾਲ ਸੀਪੀਐਮ ਦੇ ਜਿਹੜਾ ਜੌਨ ਬ੍ਰਿਟਾਸ ਹੈ ਉਹਨੇ ਪੁੱਛ ਲਿਆ ਵੀ ਜਿਹੜਾ ਅਮਰੀਕਨ ਰਾਸ਼ਟਰਪਤੀ ਹੈ ਉਹਨੇ ਸਭ ਤੋਂ ਪਹਿਲਾਂ ਕਿਉਂ ਜੰਗਬੰਦੀ ਦਾ ਐਲਾਨ ਕਰਤਾ, ਭਾਰਤ ਤੇ ਪਾਕਿਸਤਾਨ ਨੇ ਬਾਅਦ ਚ ਕਰਿਆ, ਵੀ ਇਹਦਾ ਕੀ ਹੈ? ਜਵਾਬ ਉਹਦਾ ਬੜਾ ਟਿਕਾ ਕੇ ਦਿੱਤਾ। ਕੀ ਕਿਹਾ ਵੀ ਨਾ ਤਾਂ ਅਸੀਂ ਅਮਰੀਕਾ ਨੂੰ ਸੂਚਿਤ ਕੀਤਾ ਤੇ ਨਾ ਅਸੀਂ ਉਹਨੂੰ ਵਿੱਚ ਸ਼ਾਮਲ ਕੀਤਾ। ਅਸੀਂ ਇਸ ਗੱਲ ਦੇ ਉੱਤੇ ਇਹ ਉਹ ਜਾਣੇ ਤੇ ਉਹ ਜਾਣੇ। ਜਾਣੀ ਜੇ ਤੁਸੀਂ ਨਾ ਸ਼ਾਮਲ ਕੀਤਾ, ਨਾ ਤੁਸੀਂ ਉਹਨੂੰ ਇਨਫਾਰਮ ਕੀਤਾ, ਉਹ ਬੋਲ ਰਿਹਾ, ਉਹ ਇੱਕ ਵਾਰ ਨਹੀਂ, ਉਹ ਤਾਂ ਰੋਜ਼ ਬੋਲ ਰਿਹਾ, ਤੇ ਫੇਰ ਭਾਰਤ ਦੀ ਸਰਕਾਰ ਕਿੱਥੇ ਬੈਠੀ ਹੈ? ਇੰਨੀ ਗੱਲ ਨਾਲ ਸਰ ਜੂਗਾ? ਇਹਨਾਂ ਜਵਾਬਾਂ ਸਵਾਲਾਂ ਤੋਂ ਬਾਅਦ ਹੋਰ ਵੀ ਬਥੇਰੇ ਹੋਏ। ਇਹਨਾਂ ਤੋਂ ਬਾਅਦ ਸ਼ਸ਼ੀ ਥਰੂਰ ਜੀ ਮੀਟਿੰਗ ਦਾ ਖਤਮ ਕਰਦਿਆਂ ਹੋਇਆਂ, ਧੰਨਵਾਦ ਕਰਦਿਆਂ ਹੋਇਆਂ ਕਹਿੰਦੇ ਹੈ ਵੀ ਮੀਟਿੰਗ ਦੇ ਵਿੱਚ ਬਹੁਤ ਤਸੱਲੀ ਬਖਸ਼ ਜਵਾਬ ਦਿੱਤੇ ਗਏ ਹੈ। ਹੁਣ ਤੁਸੀਂ ਦੇਖ ਲਿਓ ਵੀ ਤੁਹਾਡੀ ਤਸੱਲੀ ਹੋ ਗਈ ਹੋਵੇ ਤਾਂ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।